ਅੱਜ ਤੁਹਾਡੇ ਨਾਲ nishan sahib ਦਾ ਇਤਿਹਾਸ ਸਾਂਝਾ ਕੀਤਾ ਜਾਵੇਗਾ। nishan sahib ਵਿੱਚ ਕੀ ਕੀ ਬਦਲਾਵ ਕੀਤੇ ਗਏ ਹੈ ਅਤੇ ਕਿਉਂ ਕੀਤੇ ਗਏ ਹੈ, nishan sahib ਦਾ ਇਤਿਹਾਸ ਕੀ ਹੈ। ਪੁਰਾਤਨ ਸਮੇਂ ਵਿੱਚ ਜੋ nishan sahib ਝੁਲਾਏ ਜਾਂਦੇ ਸੀ, ਉਹਨਾਂ ਦੀ ਜੋ ਬਣਤਰ ਹੁੰਦੀ ਸੀ, ਉਹਨਾਂ ਦੀ ਕੱਪੜੇ ਦੀ ਜੋ ਕਟਾਈ ਹੁੰਦੀ ਸੀ, ਉਹ ਥੱਲਿਓਂ ਉੱਪਰ ਵੱਲ ਨੂੰ ਕੀਤੀ ਜਾਂਦੀ ਸੀ। ਉਹ ਇਸ ਕਰਕੇ ਕੀਤੀ ਜਾਂਦੀ ਸੀ ਕਿਉਂਕਿ ਉਹ ਚੜ੍ਹਦੀ ਕਲਾ ਦਾ ਪ੍ਰਤੀਕ ਸੀਗਾ। nishan sahib ਵਿੱਚ ਇੱਕ ਢਾਲ ਲਾਈ ਜਾਂਦੀ ਸੀ, ਕਿਰਪਾਨ ਲਾਈ ਜਾਂਦੀ ਸੀ ਅਤੇ ਇੱਕ ਕਟਾਰ ਲਾਈ ਜਾਂਦੀ ਸੀ। ਢਾਲ ਇਸ ਕਰਕੇ ਲਾਈ ਜਾਂਦੀ ਸੀ ਕਿ ਸਿੱਖ ਹਰ ਇੱਕ ਦੇ ਨਾਲ ਢਾਲ ਵਾਂਗੂ ਖੜ੍ਹਾ ਹੈ। ਤਲਵਾਰ ਅਤੇ ਕਟਾਰ ਇਸ ਕਰਕੇ ਲਾਈ ਜਾਂਦੀ ਸੀ ਕਿ ਅਸੀਂ ਦੁਸ਼ਮਣ ਦਾ ਟਾਕਰਾ ਕਰਨ ਲਈ ਹਰ ਵਕਤ ਤਿਆਰ ਹਾਂ। ਅਤੇ nishan sahib ਦੇ ਉੱਤੇ ਇੱਕ ਤੀਰ ਲਾਇਆ ਜਾਂਦਾ ਸੀ। ਤੀਰ ਇਸ ਕਰਕੇ ਲਾਇਆ ਜਾਂਦਾ ਸੀ ਕਿ ਜਦ ਵੀ ਸਿੱਖ ਕਿਤੇ ਦੂਰ ਦੁਰਾਡੇ ਜਾਂ ਜੰਗ ਦੇ ਮੈਦਾਨ ਵਿੱਚ ਜਾਂ ਸਫ਼ਰ ਕਰਦੇ ਸੀ ਕਿਤੇ ਵੀ, ਤੇ ਉਹਨਾਂ ਉੱਪਰ ਅਚਾਨਕ ਹਮਲਾ ਹੋਣ ਦਾ ਅਕਸਰ ਹੀ ਖਤਰਾ ਬਣਿਆ ਰਹਿੰਦਾ ਸੀ। ਇਹ ਅਚਾਨਕ ਹਮਲੇ ਨਾਲ ਨਜਿੱਠਣ ਲਈ ਤੀਰ ਲਾਇਆ ਜਾਂਦਾ ਸੀਗਾ, ਤਾਂ ਜੋ ਦੁਸ਼ਮਣ ਦੇ ਅਚਾਨਕ ਹਮਲਾ ਕਰਨ ਦੇ ਨਾਲ ਇਸ ਹੀ ਤੀਰ ਨਾਲ ਦੁਸ਼ਮਣ ਨੂੰ ਪਰੋ ਦਿੱਤਾ ਜਾਵੇ, ਕਿਉਂਕਿ ਹਥਿਆਰ ਕੱਢਣ ਦਾ ਟਾਈਮ ਕਈ ਵਾਰ ਨਹੀਂ ਸੀ ਮਿਲਦਾ। ਅਤੇ nishan sahib ਦੇ ਉੱਤੇ ਇੱਕ ਫਰਰਾ ਲਗਾਇਆ ਜਾਂਦਾ ਸੀ, ਜੋ ਕਿ ਕੱਪੜੇ ਦਾ ਝੂਲਦਾ ਹੋਇਆ ਹੁੰਦਾ ਸੀ। ਉਹ ਇਸ ਕਰਕੇ ਲਗਾਇਆ ਜਾਂਦਾ ਸੀ ਕਿ ਹਰ ਇੱਕ ਨੂੰ ਸੁਨੇਹਾ ਦਿੰਦਾ ਸੀ ਹਵਾ ਵਿੱਚ ਝੂਲਦਾ ਹੋਇਆ ਫਰਰਾ, ਕਿ ਜੇ ਕਿਸੇ ਨੂੰ ਕੋਈ ਵੀ ਜ਼ਰੂਰਤ ਹੈ ਤਾਂ ਉਹ ਇਸ ਜਗ੍ਹਾ ਉੱਤੇ ਆ ਸਕਦਾ ਹੈ, ਉਸ ਦੀ ਮਦਦ ਕੀਤੀ ਜਾਵੇਗੀ। ਪਰ ਫਿਰ ਸਮੇਂ ਦੇ ਨਾਲ ਨਾਲ ਜਿਵੇਂ ਅੰਗਰੇਜ਼ਾਂ ਦਾ ਟਾਈਮ ਆਇਆ, ਅੰਗਰੇਜ਼ਾਂ ਨੇ ਪੂਰੇ ਭਾਰਤ ਨੂੰ ਗੁਲਾਮ ਕੀਤਾ ਅਤੇ ਉਸ ਤੋਂ ਬਾਅਦ punjab 'ਤੇ ਕਬਜ਼ਾ ਕਰ ਲਿਆ ਅਤੇ ਉਹਨਾਂ ਨੇ ਸਾਰਿਆਂ ਨੂੰ ਆਖਿਆ ਕਿ ਆਪਣੇ ਆਪਣੇ ਝੰਡੇ ਥੱਲੇ ਕਰ ਦੇਵੋ। ਉਸ ਟਾਈਮ ਸਿੱਖਾਂ ਨੇ ਆਖਿਆ ਕਿ ਇਹ ਸਾਡਾ ਧਾਰਮਿਕ ਚਿੰਨ੍ਹ ਹੈ, ਅਸੀਂ ਥੱਲੇ ਨਹੀਂ ਕਰਨਾ। ਅਤੇ ਫਿਰ ਅੰਗਰੇਜ਼ਾਂ ਨੇ nishan sahib ਵਿੱਚ ਕੁਝ ਬਦਲਾਵ ਕਰਤੇ, ਕਿਉਂਕਿ nishan sahib ਦੇ ਝੰਡੇ ਉਹਨਾਂ ਦੇ ਝੂਲਦੇ ਆ ਜਿਨ੍ਹਾਂ ਦੇ ਕੋਲ ਰਾਜ ਹੋਵੇ, ਗੁਲਾਮਾਂ ਦੇ ਨਹੀਂ। ਅਤੇ ਫਿਰ ਉਹਨਾਂ ਨੇ nishan sahib ਵਿੱਚ ਕੁਝ ਬਦਲਾਵ ਕਰਤੇ, ਜਿਸ ਤਰ੍ਹਾਂ ਤੁਸੀਂ ਫੋਟੋ ਵਿੱਚ ਦੇਖ ਸਕਦੇ ਹੋ, ਪੁਰਾਤਨ nishan sahib ਅਤੇ ਅੱਜ ਦੇ nishan sahib ਵਿੱਚ ਕੀ ਫਰਕ ਹੈ। ਫਿਰ ਉਹਨਾਂ ਨੇ ਜੋ ਕੱਪੜੇ ਦੀ ਬਣਤਰ ਸੀਗੀ, ਉਹ ਉੱਪਰੋਂ ਥੱਲੇ ਨੂੰ ਕਰ ਦਿੱਤੀ, ਜੋ ਕਿ ਇੱਕ ਗੁਲਾਮੀ ਦੀ ਨਿਸ਼ਾਨੀ ਹੈ। ਅਤੇ nishan sahib ਦੇ ਉੱਪਰ ਜਿੱਥੇ ਪਹਿਲਾਂ ਤੀਰ ਲੱਗਾ ਹੁੰਦਾ ਸੀ, ਉੱਥੇ ਉਹਨਾਂ ਨੇ ਖੰਡਾ ਲਗਾ ਦਿੱਤਾ ਅਤੇ ਇਸ ਤਰ੍ਹਾਂ nishan sahib ਵਿੱਚ ਬਦਲਾਵ ਕੀਤੇ ਗਏ ਅੰਗਰੇਜ਼ਾਂ ਦੇ ਸਮੇਂ ਵਿੱਚ, ਜੋ ਅੱਜ ਵੀ ਸਾਡੇ ਗੁਰੂ ਘਰਾਂ ਵਿੱਚ nishan sahib ਝੂਲਦੇ ਹਨ, ਉੱਪਰ ਖੰਡਾ ਲੱਗਾ ਹੋਇਆ। ਇਹ ਸਭ ਅੰਗਰੇਜ਼ਾਂ ਦੁਆਰਾ ਕੀਤੇ ਗਏ ਬਦਲਾਅ ਵਾਲੇ nishan sahib ਹੈ। ਪਰ ਅੱਜ ਵੀ ਨਿਹੰਗ ਸਿੰਘਾਂ ਦੇ ਕੋਲ ਜੋ ਨੀਲੇ ਰੰਗ ਦੇ nishan sahib ਦੇਖਣ ਨੂੰ ਮਿਲਦੇ ਹਨ, ਉਹ ਪੁਰਾਤਨ nishan sahib ਹਨ, ਕਿਉਂਕਿ ਨਿਹੰਗ ਸਿੰਘਾਂ ਨੇ ਉਹ ਸਭ ਕੁਝ ਸੰਭਾਲ ਕੇ ਰੱਖਿਆ ਹੈ ਜੋ ਅਸੀਂ ਨਹੀਂ ਸੰਭਾਲ ਸਕੇ। ਸਾਨੂੰ ਵੀ ਲੋੜ ਹੈ ਇਹ ਚੀਜ਼ ਬਾਰੇ ਜਾਣਕਾਰੀ ਇਕੱਠੀ ਕਰਨ ਦੀ।